ਉਧਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਵਿਰਸਾ ਵਿਹਾਰ ਵਿਖੇ ਮਨਾਇਆ ਗਿਆ ਹੈ। ਇਸ ਮੌਕੇ ਰਵਿੰਦਰ ਹੰਸ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਵਰਕਰ ਹਾਜ਼ਰ ਰਹੇ ਨੇ। ਤਾਂ ਦੱਸ ਦਈਏ ਕਿ ਇਸ ਮੌਕੇ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਵਿਸ਼ੇਸ਼ ਤੌਰ ਉੱਤੇ ਸ਼ਿਰਕਤ ਕੀਤੀ ਹੈ। ਤਾਂ ਉੱਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਹੈ ਕਿ ਅੱਜ ਦੇ ਇਸ ਸ਼ੁਭ ਦਿਹਾੜੇ ਉੱਤੇ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਬੀ ਆਰ ਅੰਬੇਦਕਰ ਦੇ ਜਨਮ ਦਿਹਾੜੇ ਦੀ ਵਧਾਈ ਦਿੰਦੇ ਹਾਂ। ਉਹਨਾਂ ਕਿਹਾ ਕਿ ਜਿਹੜੇ ਪੂਰਨ ਬਾਬਾ ਸਾਹਿਬ ਬੀ ਆਰ ਅੰਬੇਦਕਰ ਨੇ ਪਾਏ ਸੀ, ਜਿਸ ਤਰ੍ਹਾਂ ਸੁਪਨਾ ਉਹਨਾਂ ਸਜਾਇਆ ਸੀ ਸਮਾਜ ਬਣਾਉਣ ਦੇ ਲਈ, ਉਹ ਸਮਾਜ ਬਣਾਉਣ ਦੇ ਲਈ ਅਸੀਂ ਅਹਿਮ ਰੋਲ ਅਦਾ ਕਰਾਂਗੇ। ਉਹਨਾਂ ਕਿਹਾ ਕਿ ਦੇਸ਼ ਦੇ ਵਿੱਚ ਗੈਰ ਲੋਕਤੰਤਰਿਕ, ਗੈਰ ਸੰਵਿਧਾਨਿਕ ਕੰਮ ਚੱਲ ਰਹੇ ਨੇ। ਜਿਹੜੀਆਂ ਏਜੰਸੀਆਂ ਕੇਂਦਰ ਸਰਕਾਰ ਦੀਆਂ, ਚਾਹੇ ਉਹ ਈਡੀ ਹੋਵੇ, ਸੀਬੀਆਈ ਹੋਵੇ, ਇਸ ਦਾ ਭਰਵਾਂ ਪਾਰਟੀ ਨੂੰ ਤੋੜਨ ਦਾ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਉੱਥੇ ਪਾਰਟੀ ਦੇ ਵੱਡੇ ਆਗੂ ਜੇਲ੍ਹਾਂ ਵਿੱਚ ਸੁੱਟੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਦੇਖੋ ਜੀ, ਅੱਜ ਅ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਨਮ ਦਿਹਾੜਾ ਹੈ। ਸਾਡੇ ਵਾਸਤੇ ਬਹੁਤ ਪਵਿੱਤਰ ਦਿਹਾੜਾ ਹੈ। ਅਸੀਂ ਅੱਜ ਇੱਥੇ ਵਿਰਸਾ ਵਿਹਾਰ ਦੇ ਵਿੱਚ ਰਵਿੰਦਰ ਹਾਂਸ ਜੀ ਦੀ ਅਗਵਾਈ ਦੇ ਵਿੱਚ ਸਾਰੇ ਸਾਡੇ ਵਿਧਾਇਕ ਸਾਹਿਬਾਨ ਪਹੁੰਚੇ ਨੇ। ਸਾਡੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਅ, ਲੋਕ ਨੇ, ਉਹ ਇੱਥੇ ਬਾਬਾ ਸਾਹਿਬ ਨੂੰ ਨਮਨ ਹੋਣ ਵਾਸਤੇ ਆਏ ਨੇ। ਸੋ ਅੱਜ ਮੈਂ ਅ, ਉਹਨਾਂ ਦੇ ਇੱਕ ਸੌ ਤੇਤੀਵੇਂ ਜਨਮ ਦਿਹਾੜੇ ਦੇ ਮੌਕੇ ਦੇ ਉੱਤੇ ਸਮੂਹ ਜਿਹੜੇ ਅ, ਸੰਗਤ ਆ, ਉਹਨਾਂ ਨੂੰ ਵਧਾਈ ਦਿੰਦਾ ਔਰ ਨਾਲ ਹੀ ਅ, ਆ, ਅ, ਅਪੀਲ ਕਰਦਾ ਕਿ ਜਿਹੜੇ ਪੂਰਨੇ ਬਾਬਾ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਨੇ ਪਾਏ ਨੇ, ਅਸੀਂ ਚੱਲਦੇ ਹੋਏ ਜਿਸ ਤਰ੍ਹਾਂ ਦਾ ਸੁਪਨਾ ਉਹਨਾਂ ਨੇ ਅ, ਸਿਰਜਿਆ ਸੀਗਾ ਕਿ ਅਸੀਂ ਇਹੋ ਜਿਹਾ ਸਮਾਜ ਬਣਾਉਣਾ ਹੈ, ਬਰਾਬਰਤਾ ਵਾਲਾ ਸਮਾਜ ਬਣਾਉਣਾ ਹੈ, ਉਹ ਸਮਾਜ ਬਣਾਉਣ ਦੇ ਵਿੱਚ ਆਪਣਾ ਅਹਿਮ ਰੋਲ ਅਦਾ ਕਰੀਏ।
ਤੇ ਤੁਹਾਨੂੰ ਨਹੀਂ ਲੱਗਦਾ ਸਰ ਵੀ ਜਿਹੜਾ ਬਾਬਾ ਸਾਹਿਬ ਅੰਬੇਡਕਰ ਨੇ ਸੰਵਿਧਾਨ ਬਣਾਇਆ ਸੀ, ਉਸ ਨੂੰ ਚੁਣੌਤੀ ਚੁਣੌਤੀ
ਬਿਲਕੁਲ ਚੁਣੌਤੀ ਆ। ਅੱਜ ਅੱਜ ਦੇਸ਼ ਦੇ ਵਿੱਚ ਗੈਰ ਲੋਕਤੰਤਰਿਕ, ਗੈਰ ਸੰਵਿਧਾਨਕ ਜਿਹੜੇ ਕੰਮ ਨੇ, ਉਹ ਚੱਲ ਰਹੇ ਨੇ ਔਰ ਮ, ਜਿਹੜੀਆਂ ਏਜੰਸੀਆਂ ਨੇ, ਸੈਂਟਰਲ ਗਵਰਨਮੈਂਟ ਦੀਆਂ ਜਿਹੜੀਆਂ ਏਜੰਸੀਆਂ ਨੇ, in the form of this E D and C B I, ਇਹਨਾਂ ਦਾ ਡਰਾਵਾ ਪਾ ਕੇ ਅੱਜ ਪਾਰਟੀ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪਾਰਟੀ ਦੇ ਸਿਰ ਕੱਢ ਨੇਤਾ ਜਿਹੜੇ ਨੇ, ਉਹ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਜਾ ਰਹੇ ਨੇ। ਹਰ ਤਰ੍ਹਾਂ ਦੇ ਲਾਲਚ ਦੇ ਕੇ ਪਾਰਟੀ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਦੇ ਵਿੱਚ ਨੇ। ਪਰ ਮੈਂ ਸਮਝਦਾ ਕਿ ਅੱਜ ਆਪਾਂ ਨੂੰ ਬਾਬਾ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਦੇ ਜਨਮ ਦਿਨ ਦੇ ਉੱਤੇ।